Punjab ਸਰਕਾਰ ਦੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਲਗਾਤਾਰ ਹੀ ਡੇਂਗੂ ਦੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਦੇ ਤਹਿਤ ਪ੍ਰਸ਼ਾਸਨ ਲਗਾਤਾਰ ਐਕਟਿਵ ਮੋਡ ਤੇ ਨਜ਼ਰ ਜ਼ਰੂਰ ਆ ਰਿਹਾ। ਪਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ, ਮਸ਼ੀਨਾਂ ਜੋ ਹੈਗੀਆਂ ਹਸਪਤਾਲਾਂ ਦੇ ਵਿੱਚ ਉਪਲਬਧ ਕਰਵਾ ਦਿੱਤੀਆਂ ਗਈਆਂ ਨੇ। ਜੀ ਹਾਂ, ਹੁਣ ਡੇਂਗੂ ਜੋ ਸੈੱਲਾਂ ਨੇ ਉਹਨਾਂ ਦੀਆਂ ਜੋ ਸਮੱਸਿਆਵਾਂ ਨੇ ਉਹ ਹੱਲ ਹੋ ਚੁੱਕੀਆਂ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਹਸਪਤਾਲਾਂ ਨੂੰ ਜੋ ਹੈ ਦੱਸਿਆ ਜਾ ਰਿਹਾ ਹੈ ਕਿ ਐਫਰੋਸਿਸ ਮਸ਼ੀਨ ਜੋ ਹੈ ਉਪਲਬਧ ਕਰਵਾ ਦਿੱਤੀ ਗਈ ਹੈ। ਹੁਣ ਜੋ ਮਰੀਜ਼ ਨੇ ਉਹਨਾਂ ਨੂੰ ਜੋ 7 ਤੋਂ 9 ਹਜ਼ਾਰ ਰੁਪਏ ਖਰਚਣੇ ਪੈਂਦੇ ਸੀ, ਹੁਣ ਉਹਨਾਂ ਨੂੰ ਖਰਚਣੇ ਨਹੀਂ ਪੈਣਗੇ, ਕਿਉਂਕਿ ਹਸਪਤਾਲ ਦੇ ਵਿੱਚ ਹੁਣ ਫ੍ਰੀ ਦੇ ਵਿੱਚ ਉਹਨਾਂ ਦਾ ਇਲਾਜ ਹੋਵੇਗਾ। ਜਿੱਥੇ ਡੇਂਗੂ ਸੀਜ਼ਨ ਕਰਕੇ ਲੋਕਾਂ ਦੀਆਂ ਬਲੱਡ ਸੈੱਲਾਂ ਨੂੰ ਲੈ ਕੇ ਲੋਕਾਂ ਦੀਆਂ ਸਮੱਸਿਆਵਾਂ ਵੱਧ ਜਾਂਦੀਆਂ ਨੇ, ਉੱਥੇ ਹੀ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਵੱਲੋਂ ਇਸ ਸਮੱਸਿਆ ਨੂੰ ਲੈ ਕੇ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਇਸ ਮੌਕੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਸਵਾਤੀ ਦੇ ਵੱਲੋਂ ਦੱਸਿਆ ਗਿਆ ਕਿ ਐਰੋਸਿਸ ਮਸ਼ੀਨ ਵਰਕਿੰਗ ਹੋ ਚੁੱਕੀ ਹੈ, ਜਿਸ ਦੇ ਨਾਲ ਲੋਕਾਂ ਨੂੰ ਵੱਡੀ ਸਮੱਸਿਆ ਜੋ ਹੈ ਉਹਨਾਂ ਦੀ ਹੱਲ ਹੋਵੇਗੀ। ਇਸ ਮੌਕੇ ਡਾਕਟਰ ਸਵਾਤੀ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਯਤਨਾਂ ਸਦਕੇ ਹੁਣ ਡੇਂਗੂ ਦੇ ਸੈੱਲਾਂ ਦੀ ਸਮੱਸਿਆ ਲੋਕਾਂ ਦੀ ਜੋ ਹੈ ਹੱਲ ਹੋ ਚੁੱਕੀ ਹੈ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਐਫਰੇਸਿਸ ਮਸ਼ੀਨ ਚਾਲੂ ਹੋਣ ਦੇ ਨਾਲ ਡੇਂਗੂ ਮਰੀਜ਼ਾਂ ਨੂੰ ਪ੍ਰਾਈਵੇਟ ਬਲੱਡ ਬੈਂਕਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ। ਪਹਿਲਾਂ 4 ਡੋਨਰਾਂ ਦਾ ਬਲੱਡ ਲੈ ਕੇ ਇੱਕ ਮਰੀਜ਼ ਨੂੰ ਸੈੱਲ ਦਿੱਤੇ ਜਾਂਦੇ ਸਨ ਤੇ ਹੁਣ ਇੱਕ ਮਰੀਜ਼ ਦੇ ਵਿੱਚ ਹੀ ਡੇਂਗੂ ਸੈੱਲ ਪੂਰੇ ਹੋ ਜਾਣਗੇ ਤੇ ਇੱਕ ਡੋਨਰ ਵਿੱਚੋਂ ਹੀ 30,000 ਤੋਂ 60,000 ਦੇ ਸੈੱਲ ਵੱਧ ਸਕਦੇ ਨੇ।
ਇਸ ਦੌਰਾਨ ਮੈਂ ਅੱਜ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੇ ਹਸਪੀਟਲ ਦੇ ਵਿੱਚ ਏਫੈਰੇਸਿਸ ਮਸ਼ੀਨ ਜਿਹੜੀ ਹੈਗੀ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਉਹਦਾ ਰੋਲ ਕੀ ਹੈਗਾ ਕਿ ਜਿਹਨਾਂ ਨੂੰ ਕਹਿੰਦੇ SDP, single cell ਜਿਹੜੇ ਡੋਨਰਸ ਹੁੰਦੇ ਹੈਗੇ ਆ, ਉਹਨਾਂ ਪਲੇਟਲੈਟਸ ਅਸੀਂ ਬਣਾਉਂਦੇ ਹੈਗੇ ਆ, ਜਿਨ੍ਹਾਂ ਨਾਲ ਕਿ ਡੇਂਗੂ ਦੇ ਪੇਸ਼ੈਂਟਸ ਹੋਣ ਜਾਂ ਥ੍ਰੋਮਬੋਸਾਈਟੋਪੀਨੀਆ ਦੇ ਪੇਸ਼ੈਂਟਸ, ਜਿਨ੍ਹਾਂ ਦੇ ਵਿੱਚ ਕਿ ਪਲੇਟਲੈਟਸ ਜ਼ਿਆਦਾ ਹੋਣੇ ਜ਼ਰੂਰੀ ਹੈ ਔਰ ਜਲਦੀ ਵਧਣੇ ਜ਼ਰੂਰੀ ਹੈਗੇ ਆ, ਉਹ ਇਹ ਵਾਲੀ ਮਸ਼ੀਨ ਹੈਗੀ ਹੈ ਜਿਹੜੀ ਕਿ ਹੈਲਪ ਕਰਦੀ ਹੈ। ਜ਼ਿਆਦਾਤਰ ਜਿਹੜੇ ਪਹਿਲਾਂ ਬਣਦੇ ਸੀਗੇ ਪਲੇਟਲੈਟਸ ਜਾਂ ਸੈੱਲ ਅਸੀਂ ਬਣਾਉਂਦੇ ਸੀਗੇ, ਉਹ ਚਾਰ ਖੂਨ ਦੇ ਡੋਨਰਸ ਆਉਂਦੇ ਸੀ ਦੇਣ ਲਈ, ਖੂਨ ਦੇਣ ਲਈ, ਉਹ 'ਚੋਂ ਇੱਕ ਬਣਦਾ ਸੀਗਾ। ਪਰ ਹੁਣ ਸਰਕਾਰ ਦੇ, ਪੰਜਾਬ ਸਰਕਾਰ ਦੇ ਯਤਨਾਂ ਦੇ ਨਾਲ ਔਰ ਮਾਨਯੋਗ ਹੈਲਥ ਮਿਨਿਸਟਰ ਜੀ ਦੇ ਯਤਨਾਂ ਦੇ ਨਾਲ ਹਰ ਜਗ੍ਹਾ ਤੇ ਇਹ ਚੀਜ਼ਾਂ ਸ਼ੁਰੂ ਕੀਤੀਆਂ ਜਾ ਰਹੀਆਂ ਹੈਗੀਆਂ। ਇਸ ਦਾ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗੀ ਕਿ ਇਹਦੇ ਜਿਹੜੀ ਕਿਟ ਯੂਜ਼ ਹੁੰਦੀ ਸੀਗੀ ਪਹਿਲਾਂ SDP ਬਣਾਉਣ ਲਈ, ਉਹ 7 ਤੋਂ 7,500 ਜਾਂ 9,000 ਦੀ ਲੱਗਦੀ ਸੀਗੀ, ਜੋ ਕਿ ਪੇਸ਼ੈਂਟ ਨੂੰ ਆਪਣੇ ਕੋਲੋਂ ਪੈਸੇ ਦੇਣੇ ਪੈਂਦੇ ਸੀ। ਪਰ ਹੁਣ ਸਰਕਾਰ ਨੇ ਉਹ ਕਿੱਟਾਂ ਵੀ ਜਿਹੜੀਆਂ ਹੈਗੀਆਂ ਸਾਨੂੰ ਹਸਪੀਟਲ 'ਚ ਅਵੇਲੇਬਲ ਕਰਾਤੀਆਂ ਹੈਗੀਆਂ, ਜਿਸ ਕਾਰਨ ਕਿ ਪੇਸ਼ੈਂਟ ਨੂੰ ਉਹ ਪੈਸੇ ਵੀ ਨਹੀਂ ਦੇਣੇ ਪੈਣਗੇ। ਇੱਥੇ ਫ੍ਰੀ ਆਫ ਕਾਸਟ ਇਹ SDP ਬਣਨਗੇ। ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦੀ ਹੈਗੀ ਹਾਂ ਕਿ SDP ਲਈ ਤੁਸੀਂ ਬਾਹਰ ਖੱਜਲ ਖੁਆਰ ਨਾ ਹੋ ਕੇ ਸਾਡੇ ਹਸਪੀਟਲ 'ਚ ਆਓ, ਤੁਹਾਨੂੰ ਇੱਥੇ SDP ਬਣਾ ਕੇ ਦਿੱਤੇ ਜਾਣਗੇ ਔਰ ਇੱਕ ਜਿਹੜੀ ਲਾਈਫ ਹੈ ਉਹਨੂੰ ਬਚਾਓ।
ਇਸ ਮਸ਼ੀਨ ਨੂੰ 7000 ਤੋਂ ਲੈ ਕੇ 9000 ਤੱਕ ਦੀ ਕਿੱਟ ਲੱਗਦੀ ਸੀ, ਜਿਸ ਦੇ ਨਾਲ ਇਹ ਮਸ਼ੀਨ ਕੰਮ ਕਰਦੀ ਸੀ ਤੇ ਹੁਣ ਸਿਵਲ ਹਸਪਤਾਲ ਦੇ ਵਿੱਚ ਇਹ ਕਿੱਟ ਵੀ ਫ੍ਰੀ ਦੇ ਵਿੱਚ ਮਿਲੇਗੀ ਤੇ ਹੁਣ ਮਰੀਜ਼ਾਂ ਨੂੰ ਪ੍ਰਾਈਵੇਟ ਬਲੱਡ ਬੈਂਕ ਦੇ ਵਿੱਚ ਪੈਸੇ ਖਰਚਣ ਦੀ ਲੋੜ ਨਹੀਂ ਪਵੇਗੀ।